ਦੋਸਤੋ, ਇੱਕ ਨਗਰ ਵਿੱਚ ਇੱਕ ਬ੍ਰਾਹਮਣ ਰਹਿੰਦਾ ਸੀ ਜਿਸ ਦਾ ਨਾਮ ਸੀ ਦਕਸ਼। ਦਕਸ਼ ਬਹੁਤ ਹੀ ਗਰੀਬ ਸੀ। ਜਜਮਾਨਾਂ ਤੋਂ ਜੋ ਵੀ ਦਾਨ ਦਖਣਾ ਉਹਨੂੰ ਮਿਲਦੀ, ਉਸੇ ਵਿੱਚ ਹੀ ਉਹਦਾ ਗੁਜ਼ਾਰਾ ਹੁੰਦਾ ਸੀ। ਉਹਦੀ ਮਾਂ ਤਾਂ ਬਚਪਨ ਵਿੱਚ ਹੀ ਉਹਨੂੰ ਛੱਡ ਕੇ ਚਲੀ ਗਈ ਸੀ, ਜਦੋਂ ਉਹ ਸਿਰਫ 9 ਵਰਿਆਂ ਦਾ ਸੀ ਤੇ 9ਵੀਂ ਜਮਾਤ ਵਿੱਚ ਪੜ੍ਹਦਾ ਸੀ। ਉਹਦੇ ਪਿਤਾ ਆਪਣੀ ਪਤਨੀ ਦੀ ਮੌਤ ਤੋਂ ਬਾਅਦ ਟੁੱਟ ਗਏ ਸਨ, ਪਰ ਉਹਨਾਂ ਨੇ ਆਪਣੇ ਆਪ ਨੂੰ ਸੰਭਾਲਿਆ ਤੇ ਆਪਣੇ ਪੁੱਤਰ ਨੂੰ ਆਪਣੇ ਕਲੇਜੇ ਨਾਲ ਲਗਾ ਕੇ ਪਾਲਿਆ ਪੋਸਿਆ। ਘਰ ਪਰਿਵਾਰ ਵਾਲਿਆਂ ਨੇ ਦੂਜੇ ਵਿਆਹ ਲਈ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ, ਪਰ ਪੰਡਤ ਸ਼੍ਰੀ ਦੱਤ ਨੇ, ਜੋ ਕਿ ਉਹਦੇ ਪਿਤਾ ਜੀ ਸਨ, ਦੂਜੇ ਵਿਆਹ ਦੀ ਗੱਲ ਨੂੰ ਬਿਲਕੁਲ ਹੀ ਨਕਾਰ ਦਿੱਤਾ ਤੇ ਸਾਰਾ ਧਿਆਨ ਆਪਣੇ ਪੁੱਤਰ ਦਕਸ਼ ਤੇ ਲਗਾ ਦਿੱਤਾ। ਉਹਨਾਂ ਨੇ ਆਪਣੇ ਪੁੱਤਰ ਦਕਸ਼ ਦਾ ਦਾਖਲਾ ਇੱਕ ਸੰਸਕ੍ਰਿਤ ਸਕੂਲ ਵਿੱਚ ਕਰਵਾਇਆ ਤੇ ਨਾਲ ਹੀ ਹਸਤਰੇਖਾ, ਕਰਮਕਾਂਡ, ਹਵਨ ਪੂਜਾ ਆਦਿ ਤੋਂ ਇਲਾਵਾ ਭਾਗ ਰੇਖਾ, ਅੰਕ, ਜੋਤਿਸ਼ ਦੀ ਸਿੱਖਿਆ ਵੀ ਘਰ ਦੇ ਵਿੱਚ ਹੀ ਉਹ ਦਿੰਦੇ ਸਨ। ਉਹਨਾਂ ਨੇ ਜੋਤਿਸ਼ ਸਿੱਖਿਆ ਵਿੱਚ ਆਪਣੇ ਪੁੱਤਰ ਨੂੰ ਚੰਗੀ ਤਰ੍ਹਾਂ ਮਾਹਰ ਕਰ ਦਿੱਤਾ ਤੇ ਆਪਣੇ ਨਾਲ ਜਜਮਾਨ ਦੇ ਘਰ ਉਹ ਕੇ ਲੈ ਕੇ ਜਾਣ ਲੱਗ ਪਿਆ। ਹੌਲੀ-ਹੌਲੀ ਦਕਸ਼ ਵੀ ਹੁਣ ਜਜਮਾਨਾਂ ਦੇ ਘਰ ਹਵਨ ਪੂਜਾ ਆਦਿ ਕਰਨ ਜਾਣ ਲੱਗਿਆ। ਸ਼੍ਰੀ ਦੱਤ ਨੂੰ ਹੁਣ ਬਸ ਇੱਕੋ ਹੀ ਚਿੰਤਾ ਸੀ ਕਿ ਪੁੱਤਰ ਦਾ ਵਿਆਹ ਕਿਸੇ ਤਰ੍ਹਾਂ ਕਰ ਦਿੱਤਾ ਜਾਵੇ। ਘਰ ਵਿੱਚ ਗਰੀਬੀ ਤਾਂ ਹੈ ਹੀ ਸੀ, ਪਰ ਪੁੱਤਰ ਦਾ ਵਿਆਹ ਵੀ ਤੇ ਕਰਨਾ ਜ਼ਰੂਰੀ ਸੀ। ਇਹੀ ਸੋਚਦੇ ਹੋਏ ਇੱਕ ਦਿਨ ਉਹ ਜਾ ਰਹੇ ਸਨ ਕਿ ਅਚਾਨਕ ਇੱਕ ਸੜਕ ਦੁਰਘਟਨਾ ਵਿੱਚ ਉਹਨਾਂ ਦੀ ਮੌਤ ਹੋ ਗਈ। ਪਿਤਾ ਦੀ ਮੌਤ ਤੋਂ ਬਾਅਦ ਦਕਸ਼ ਪੂਰੀ ਤਰ੍ਹਾਂ ਟੁੱਟ ਗਏ ਸਨ, ਪਰ ਪਿੰਡ ਵਾਲਿਆਂ ਨੇ ਉਸ ਨੂੰ ਸਮਝਾਇਆ ਤੇ ਹੌਸਲਾ ਦਿੱਤਾ। ਦਕਸ਼ ਨੇ ਜਿਵੇਂ ਵੀ ਆਪਣੇ ਆਪ ਨੂੰ ਸੰਭਾਲਿਆ ਤੇ ਹਵਨ ਪੂਜਾ ਕਰਨ ਲੱਗੇ। ਆਪਣਾ ਜੀਵਨ ਨਿਰਵਾਹ ਤਾਂ ਕਰਨਾ ਹੀ ਸੀ ਨਾ। ਤੇ ਫਿਰ ਦਕਸ਼ ਬਿਲਕੁਲ ਇਕੱਲੇ ਹੋ ਗਏ ਸਨ। ਪੂਜਾ ਪਾਠ ਕਰਨ ਜਾਂਦੇ ਤਾਂ ਆਪਣੇ ਹੱਥੋਂ ਖਾਣਾ ਬਣਾ ਕੇ ਖਾ ਕੇ ਜਾਂਦੇ। ਘਰ ਆ ਕੇ ਫਿਰ ਉਹਨਾਂ ਨੂੰ ਆਪਣੇ ਹੱਥੋਂ ਖਾਣਾ ਬਣਾ ਕੇ ਖਾਣਾ ਹੁੰਦਾ ਸੀ। ਕੋਈ ਸੀਰੀ ਵੀ ਨਹੀਂ ਸੀ, ਕੋਈ ਸਹਾਰਾ ਦੇਣ ਵਾਲਾ ਵੀ ਕੋਈ ਨਹੀਂ ਸੀ, ਹਾਲ ਚਾਲ ਪੁੱਛਣ ਵਾਲਾ ਵੀ ਨਹੀਂ ਸੀ, ਕੋਈ ਖਾਣਾ ਖਵਾਉਣ ਵਾਲਾ ਵੀ ਨਹੀਂ ਸੀ। ਜੇ ਖਾ ਲਿਆ ਖਾ ਲਿਆ, ਨਹੀਂ ਖਾਧਾ ਤੇ ਕੋਈ ਇਹ ਥੋੜ੍ਹੀ ਕਹਿਣ ਵਾਲਾ ਸੀ ਕਿ ਤੂੰ ਖਾਣਾ ਖਾ ਲਾ। ਪਿੰਡ ਵਾਲਿਆਂ ਨੇ ਦਕਸ਼ ਦੀ ਅਜਿਹੀ ਦਸ਼ਾ ਦੇਖ ਕੇ ਉਸ ਤੇ ਤਰਸ ਕਰਕੇ ਇੱਕ ਗਰੀਬ ਲੜਕੀ ਨਾਲ ਉਸ ਦਾ ਵਿਆਹ ਕਰਵਾ ਦਿੱਤਾ। ਉਸ ਲੜਕੀ ਦਾ ਨਾਮ ਸ਼ਰੂਤੀ ਸੀ। ਸ਼ਰੂਤੀ ਬਹੁਤ ਹੀ ਨੇਕ ਦਿਲ ਦੀ ਸੀ। ਉਸਨੇ ਆਪਣੇ ਪਤੀ ਦੇ ਨਾਲ-ਨਾਲ ਆਪਣੇ ਗੁਆਂਢੀਆਂ ਦਾ ਵੀ ਦਿਲ ਜਿੱਤ ਲਿਆ ਸੀ। ਸ਼ਰੂਤੀ ਦੇ ਆਉਣ ਨਾਲ ਪੰਡਤ ਦਕਸ਼ ਦੀ ਜ਼ਿੰਦਗੀ ਵਿੱਚ ਜਿਵੇਂ ਖੁਸ਼ੀਆਂ ਹੀ ਆ ਗਈਆਂ। ਬਣਿਆ ਬਣਾਇਆ ਖਾਣਾ ਮਿਲਦਾ, ਹਾਲ ਚਾਲ ਪੁੱਛਣ ਵਾਲੀ ਵੀ ਘਰ ਵਿੱਚ ਸੀ। ਹੁਣ ਘਰ ਵਿੱਚ ਇੱਕ ਦਿਨ ਸ਼ਰੂਤੀ ਨੇ ਉਹਨਾਂ ਨੂੰ ਖੁਸ਼ਖਬਰੀ ਦਿੱਤੀ ਕਿ ਉਹ ਮਾਂ ਬਣਨ ਵਾਲੀ ਹੈ। ਪੰਡਤ ਜੀ ਖੁਸ਼ ਤਾਂ ਬਹੁਤ ਹੋਏ, ਪਰ ਮੌਨ ਹੀ ਰਹੇ, ਕੁਝ ਬੋਲ ਨਾ ਸਕੇ। ਕੁਝ ਸਮੇਂ ਬਾਅਦ ਸ਼ਰੂਤੀ ਨੂੰ ਜਣੇਪੇ ਦੀ ਪੀੜਾ ਹੋਈ ਤਾਂ ਗੁਆਂਢ ਦੀ ਇੱਕ ਦਾਈ ਮਾਈ ਆਈ ਤੇ ਉਹਨਾਂ ਨੇ ਉਸ ਦੀ ਜੋ ਸੀ ਜਣੇਪਾ ਕਰਵਾਇਆ।
ਸ਼ਰੂਤੀ ਨੇ ਇੱਕ ਸੁੰਦਰ ਜਿਹੇ ਪੁੱਤਰ ਨੂੰ ਜਨਮ ਦਿੱਤਾ। ਦਕਸ਼ ਨੇ ਆਪਣੇ ਪੁੱਤਰ ਨੂੰ ਇੱਕ ਨਵੇਂ ਸਫੈਦ ਕੱਪੜੇ ਵਿੱਚ ਲਪੇਟਿਆ ਤੇ ਆਪਣੇ ਪੁੱਤਰ ਨੂੰ ਲੈ ਕੇ ਗੰਗਾ ਤੱਟ ਤੇ ਪਹੁੰਚ ਗਏ। ਗੰਗਾ ਤੱਟ ਤੇ ਪਹੁੰਚ ਕੇ ਉਹਨਾਂ ਨੇ ਆਪਣੇ ਪੁੱਤਰ ਨੂੰ 3 ਡੁਬਕੀਆਂ ਲਗਵਾਈਆਂ ਤੇ ਕੰਨ ਵਿੱਚ ਇੱਕ ਮੰਤਰ ਫੂਕਿਆ ਤੇ ਉਸ ਬੱਚੇ ਨਾਲ ਉਹਨਾਂ ਦੀ ਗੱਲ ਹੋਣ ਲੱਗੀ। ਹੈਰਾਨੀ ਦੀ ਗੱਲ ਸੀ ਕਿ ਉਹ ਬੱਚਾ ਬੋਲਣ ਲੱਗਾ। ਦਕਸ਼ ਨੇ ਉਸ ਬੱਚੇ ਤੋਂ ਪੁੱਛਿਆ, ਤੁਸੀਂ ਮੇਰੇ ਕਰਜ਼ਦਾਰ ਹੋ ਜਾਂ ਮੈਂ ਤੁਹਾਡਾ ਕਰਜ਼ਦਾਰ ਹਾਂ ਤੇ ਕਿੰਨਾ ਕਰਜ਼ਦਾਰ ਹਾਂ? ਬੱਚੇ ਨੇ ਕਿਹਾ, ਮੇਰੇ 50 ਰੁਪਏ ਕਰਜ਼ ਤੁਹਾਡੇ ਉੱਪਰ ਆ, ਤੁਹਾਡੇ ਬੱਚਿਆਂ ਨੇ ਵੀ ਤੁਹਾਡਾ ਕਰਜ਼ ਨਹੀਂ ਚੁਕਾਇਆ ਸੀ। ਇੰਨਾ ਸੁਣ ਕੇ ਪੰਡਤ ਜੋ ਦਕਸ਼ ਸੀ, ਉਹਨੇ ਉਹਨੂੰ 50 ਰੁਪਏ ਦਿੱਤੇ ਤੇ ਬੋਲੇ, ਤੁਹਾਡਾ ਤੇ ਮੇਰਾ ਹਿਸਾਬ ਚੁਕਤਾ ਹੋਇਆ। ਤਦ ਬੱਚੇ ਨੇ ਕਿਹਾ, ਹਾਂ, ਹਿਸਾਬ ਪੂਰਾ ਹੋਇਆ। ਇਹ ਗੱਲ ਸੁਣ ਕੇ ਦਕਸ਼ ਨੇ ਕੋਈ ਮੰਤਰ ਪੜ੍ਹਿਆ ਤੇ ਉਸ ਦੇ ਉਲਟੇ ਕੰਨ ਵਿੱਚ ਫੂਕ ਮਾਰੀ ਤੇ ਗੰਗਾ ਵਿੱਚ ਵਹਾ ਕੇ ਆਪਣੇ ਘਰ ਚਲੇ ਗਏ। ਉਹਨਾਂ ਨੇ ਆਪਣੀ ਪਤਨੀ ਸ਼ਰੂਤੀ ਨੂੰ ਸਮਝਾ ਦਿੱਤਾ ਕਿ ਉਸ ਦਾ ਮੇਰੇ ਉੱਪਰ ਕਰਜ਼ ਸੀ ਤੇ ਮੈਂ ਉਸ ਦਾ ਕਰਜ਼ ਚੁਕਤਾ ਕਰਕੇ ਉਹਨੂੰ ਵਾਪਸ ਭੇਜ ਦਿੱਤਾ। ਮੈਂ ਅਗਰ ਅਜਿਹਾ ਨਾ ਕਰਦਾ ਤਾਂ ਉਹ ਸਾਡੇ ਕੋਲ ਰਹਿ ਕੇ ਆਪਣਾ ਕਰਜ਼ ਚੁਕਤਾ ਕਰਦਾ ਤੇ ਪਤਾ ਨਹੀਂ ਕਿੰਨੇ ਦੁੱਖ ਉਸ ਨੂੰ ਉਠਾਉਣੇ ਪੈਂਦੇ। ਜਦੋਂ ਉਹ ਆਪਣਾ ਕਰਜ਼ ਚੁਕਤਾ ਕਰਕੇ ਜਾਂਦਾ ਤਾਂ ਸਾਨੂੰ ਬਹੁਤ ਦੁੱਖ ਹੁੰਦਾ। ਉਸ ਦੀ ਪਤਨੀ ਪੂਰੀ ਤਰ੍ਹਾਂ ਉਸ ਦੀਆਂ ਗੱਲਾਂ ਤੋਂ ਸੰਤੁਸ਼ਟ ਹੋ ਗਈ। ਹੁਣ ਸ਼ਰੂਤੀ ਦੁਬਾਰਾ ਗਰਭਵਤੀ ਹੋਈ ਤੇ ਉਸਨੇ ਇੱਕ ਸੁੰਦਰ ਪੁੱਤਰ ਨੂੰ ਫਿਰ ਤੋਂ ਜਨਮ ਦਿੱਤਾ। ਪੰਡਤ ਨੇ ਫਿਰ ਤੋਂ ਉਹੀ ਕੰਮ ਕੀਤਾ, ਸਫੈਦ ਕੱਪੜੇ ਵਿੱਚ ਆਪਣੇ ਪੁੱਤਰ ਨੂੰ ਲਪੇਟਿਆ ਤੇ ਗੰਗਾ ਤੱਟ ਤੇ ਪਹੁੰਚ ਕੇ ਗੰਗਾ ਮਾਈ ਵਿੱਚ ਜਾ ਕੇ ਸਿੱਧੇ ਕੰਨ ਵਿੱਚ ਉਹਦੇ ਮੰਤਰ ਫੂਕਿਆ ਤੇ ਕਹਿਣ ਲੱਗੇ ਤੇ ਲੱਗੇ ਉਸ ਨਾਲ ਗੱਲਾਂ ਕਰਨ। ਉਹਨਾਂ ਨੇ ਬੱਚੇ ਤੋਂ ਪੁੱਛਿਆ ਵੀ ਤੁਸੀਂ ਮੇਰੇ ਕਰਜ਼ਦਾਰ ਹੋ ਜਾਂ ਮੈਂ ਤੁਹਾਡਾ ਕਰਜ਼ਦਾਰ ਹਾਂ? ਅਗਰ ਕਰਜ਼ਦਾਰ ਹਾਂ ਤਾਂ ਕਿੰਨੇ ਦਾ ਕਰਜ਼ਦਾਰ ਹਾਂ? ਬੱਚਾ ਬੋਲਣ ਲੱਗਾ ਤੇ ਬੱਚੇ ਨੇ ਕਿਹਾ ਕਿ ਮੈਂ ਤੁਹਾਡਾ ਕਰਜ਼ਦਾਰ ਹਾਂ, ਮੇਰੇ ਤੇ ਤੁਹਾਡਾ 100 ਰੁਪਏ ਦਾ ਕਰਜ਼ ਹੈ। ਇਹ ਸੁਣ ਕੇ ਦਕਸ਼ ਨੇ ਕਿਹਾ, ਭਾਈ ਅਸੀਂ ਗੰਗਾ ਮਈਆ ਦੇ ਵਿਚਕਾਰ ਖੜੇ ਹਾਂ ਤੇ ਸਹੁੰ ਖਾ ਕੇ ਕਹਿ ਰਹੇ ਹਾਂ, ਅਸੀਂ ਤੁਹਾਨੂੰ ਆਪਣੇ ਕਰਜ਼ ਤੋਂ ਮੁਕਤੀ ਦਿੰਦੇ ਹਾਂ। ਤੇ ਇਹ ਕਹਿ ਕੇ ਦਕਸ਼ ਨੇ ਬੱਚੇ ਦੇ ਉਲਟੇ ਕੰਨ ਵਿੱਚ ਮੰਤਰ ਪੜ੍ਹ ਕੇ ਫੂਕ ਮਾਰੀ ਤੇ ਬੱਚੇ ਨੂੰ ਗੰਗਾ ਵਿੱਚ ਫੇਰ ਵਹਾਉਂਦੇ ਹੋਏ ਬੋਲੇ, ਗੰਗਾ ਮਈਆ ਦੀ ਸਹੁੰ, ਅਸੀਂ ਤੁਹਾਨੂੰ ਆਪਣੇ ਕਰਜ਼ ਤੋਂ ਮੁਕਤ ਕੀਤਾ ਤੇ ਆਪਣੇ ਘਰ ਵਾਪਸ ਆ ਗਏ। ਘਰ ਪਹੁੰਚਣ ਤੇ ਉਹਨਾਂ ਦੀ ਪਤਨੀ ਸ਼ਰੂਤੀ ਨੇ ਖਾਲੀ ਹੱਥ ਦੇਖ ਕੇ ਪੁੱਛਿਆ ਵੀ ਬੱਚਾ ਕਿੱਥੇ ਆ? ਤਾਂ ਪੰਡਤ ਨੇ ਉਹਨੂੰ ਕਿਹਾ ਕਿ ਉਹ ਸਾਡਾ ਕਰਜ਼ਦਾਰ ਸੀ, ਮੈਂ ਗੰਗਾ ਮਈਆ ਦੇ ਮੱਧ ਵਿੱਚ ਜਾ ਕੇ ਉਸ ਨੂੰ ਕਰਜ਼ ਤੋਂ ਮੁਕਤ ਕਰਕੇ ਵਹਾ ਦਿੱਤਾ। ਅਸੀਂ ਨਹੀਂ ਚਾਹੁੰਦੇ ਕਿ ਸਾਡਾ ਬੇਟਾ ਇੱਕ ਦਿਨ ਸਾਨੂੰ ਤੜਪਾ ਕੇ ਜਾਂਦਾ। ਇਸ ਤੇ ਸ਼ਰੂਤੀ ਨੇ ਪੁੱਛਿਆ, ਅਜਿਹਾ ਕਿਵੇਂ? ਤਾਂ ਦਕਸ਼ ਨੇ ਕਿਹਾ ਕਿ ਜਦੋਂ ਤੋਂ ਤੂੰ ਮੇਰੇ ਘਰ ਆਈ ਏਂ, ਤੂੰ ਦੇਖਿਆ ਹੀ ਆ, ਪੰਡਤਾਈ ਕਰਕੇ ਜੋ ਵੀ ਕੁਝ ਮਿਲਦਾ ਵਾ ਉਸ ਤੋਂ ਬਚਤ ਰਾਮ ਨਾਮ ਦੀ ਹੀ ਹੁੰਦੀ ਹੈ। ਉਹ ਸਾਡੇ 100 ਰੁਪਏ ਜਲਦੀ ਹੀ ਚੁਕਤਾ ਕਰਕੇ ਸਾਨੂੰ ਰਵਾ ਕੇ ਚਲਾ ਜਾਂਦਾ। ਅਸੀਂ ਸਾਰੀ ਉਮਰ ਉਸੇ ਦੁੱਖ ਵਿੱਚ ਜਿਉਂਦੇ ਰਹਿੰਦੇ। ਜਦੋਂ ਅਸੀਂ ਉਸ ਤੋਂ ਕਰਜ਼ਾ ਚੁਕਾ ਕੇ ਉਸ ਨੂੰ ਭੇਜ ਦਿੱਤਾ, ਅਜੇ ਮੋਹ ਨਹੀਂ ਹੋਇਆ ਤਾਂ ਦੁੱਖ ਕਾਹਦਾ? ਦਕਸ਼ ਦੀ ਗੱਲ ਸੁਣ ਕੇ ਸ਼ਰੂਤੀ ਚੁੱਪ ਹੋ ਗਈ। ਉਸ ਸਮੇਂ ਉਸ ਦੇ ਕੋਲ ਕੋਈ ਵਿਕਲਪ ਵੀ ਨਹੀਂ ਸੀ, ਪਰ ਉਸ ਨੂੰ ਬਹੁਤ ਦੁੱਖ ਹੋਇਆ। ਉਹ ਆਪਣਾ ਦੁੱਖ ਕਿਸੇ ਨੂੰ ਦੱਸ ਨਹੀਂ ਸੀ ਸਕਦੀ, ਪਰ ਅੰਦਰੋਂ ਅੰਦਰੀ ਟੁੱਟ ਜ਼ਰੂਰ ਰਹੀ ਸੀ। ਉਹ ਹੁਣ ਪਹਿਲਾਂ ਵਰਗੀ ਹਸਮੁਖ ਵੀ ਨਹੀਂ ਰਹੀ ਸੀ। ਉਸ ਦਾ ਕੰਵਲ ਜਿਹਾ ਚਿਹਰਾ ਮੁਰਝਾ ਰਿਹਾ ਸੀ। ਸਮਾਜਿਕ ਹੋਣ ਕਰਕੇ ਲੋਕਾਂ ਨੂੰ ਉਸ ਦੀ ਚਿੰਤਾ ਸੀ। ਇੱਕ ਦਿਨ ਇੱਕ ਬੁੱਢੀ ਨੇ, ਜੋ ਉਸ ਦੀ ਗੁਆਂਢਣ ਸੀ, ਉਸ ਤੋਂ ਉਸ ਦੇ ਚਿੰਤਾ ਦਾ ਕਾਰਨ ਜਾਣਨਾ ਚਾਹਿਆ। ਉਹ ਬੁੱਢੀ ਨੂੰ ਬਹੁਤ ਮੰਨਦੀ ਸੀ। ਉਸ ਦੀ ਬੇਨਤੀ ਠੁਕਰਾ ਨਾ ਪਾਈ ਤੇ ਆਪਣੀ ਹੱਡ ਬੀਤੀ ਬੁੱਢੀ ਨੂੰ ਦੱਸ ਦਿੱਤੀ। ਬੁੱਢੀ ਔਰਤ ਨੇ ਕਿਹਾ, ਦੇਖੋ ਰਾਜੋ, ਗੁਆਂਢ ਦੀਆਂ ਔਰਤਾਂ ਉਸ ਨੂੰ ਰਾਜੋ ਹੀ ਕਹਿ ਕੇ ਬੁਲਾਉਂਦੀਆਂ ਸਨ, ਕਿਉਂਕਿ ਦਕਸ਼ ਜਿਹੜਾ ਪੰਡਤ ਸੀ ਉਸ ਨੂੰ ਰਾਜੋ ਕਹਿ ਕੇ ਬੁਲਾਉਂਦਾ ਸੀ। ਸਾਡੇ ਰਾਜ ਦਾ ਰਾਜਾ ਬਹੁਤ ਦਿਆਲੂ ਆ, ਕੱਲ੍ਹ ਤੂੰ ਮੇਰੇ ਨਾਲ ਉਸ ਦੇ ਦਰਬਾਰ ਵਿੱਚ ਚੱਲਣਾ। ਸ਼ਰੂਤੀ ਨੇ ਕਿਹਾ, ਠੀਕ ਆ ਮਾਂ, ਜਦੋਂ ਇਹ ਕੰਮ ਤੇ ਚਲੇ ਜਾਣਗੇ ਤੇ ਮੈਂ ਇਹਨਾਂ ਦੇ ਜਾਣ ਤੋਂ ਬਾਅਦ ਤੁਹਾਡੇ ਨਾਲ ਚੱਲਾਂਗੀ। ਅਗਲੇ ਦਿਨ ਬੁੱਢੀ ਔਰਤ ਆਈ ਤਾਂ ਰਾਜੋ ਤਾਂ ਜਿਵੇਂ ਤਿਆਰੀ ਕਰਕੇ ਬੈਠੀ ਸੀ। ਉਹ ਦੋਵੇਂ ਰਾਜੇ ਦੇ ਕੋਲ ਪਹੁੰਚੀਆਂ ਤੇ ਆਪਣਾ ਦੁੱਖ ਸੁਣਾਇਆ। ਰਾਜੇ ਨੇ ਬੜੇ ਧਿਆਨ ਨਾਲ ਉਹਨਾਂ ਦੀਆਂ ਗੱਲਾਂ ਸੁਣੀਆਂ ਤੇ ਬੁੱਢੀ ਔਰਤ ਨੂੰ ਕਿਹਾ ਕਿ ਹੁਣ ਇਹ ਤੁਹਾਡੀ ਜ਼ਿੰਮੇਵਾਰੀ ਹੈ, ਜਦੋਂ ਵੀ ਰਾਜੋ ਗਰਭਵਤੀ ਹੋਵੇਗੀ ਤੁਸੀਂ ਇਸ ਦੀ ਸੂਚਨਾ ਸਭ ਤੋਂ ਪਹਿਲਾਂ ਮੈਨੂੰ ਦਿਓਗੇ। ਸ਼ਰੂਤੀ ਨੂੰ ਵੀ ਕਿਹਾ, ਭੁੱਲ ਨਾ ਜਾਣਾ, ਬੁੱਢੀ ਔਰਤ ਨੂੰ ਯਾਦ ਦਿਲਾਉਂਦੀ ਰਹਿਣਾ। ਰਾਜੇ ਦੇ ਭਰੋਸੇ ਤੋਂ ਦੋਵੇਂ ਨਿਸ਼ਚਿੰਤ ਹੋ ਗਈਆਂ ਤੇ ਖੁਸ਼ੀ-ਖੁਸ਼ੀ ਘਰ ਮੁੜ ਆਈਆਂ। ਸ਼ਰੂਤੀ ਇਸ ਗੱਲ ਤੋਂ ਬਹੁਤ ਦੁਖੀ ਸੀ ਕਿ ਉਸਨੇ ਆਪਣੀ ਔਲਾਦ ਦਾ ਮੂੰਹ ਵੀ ਨਹੀਂ ਦੇਖਿਆ ਤੇ ਪੰਡਤ ਨੂੰ ਇਸ ਗੱਲ ਦਾ ਕੋਈ ਦੁੱਖ ਹੀ ਨਹੀਂ ਸੀ। ਪੰਡਤ ਨੂੰ ਇਹ ਲੱਗਦਾ ਸੀ ਕਿ ਉਹ ਜੋ ਕਰ ਰਿਹਾ ਆਪਣੇ ਭਵਿੱਖ ਨੂੰ ਸੋਚ ਕੇ ਚੰਗਾ ਹੀ ਕਰ ਰਿਹਾ। ਉਸਨੇ ਸ਼ਰੂਤੀ ਨੂੰ ਬਹੁਤ ਪਿਆਰ ਦੇ ਕੇ ਇਸ ਦੁੱਖ ਤੋਂ ਉਬਾਰਨ ਦਾ ਜਿਹੜੀ ਕੋਸ਼ਿਸ਼ ਕੀਤੀ। ਉਸ ਨੂੰ ਦਿਖਾਉਣ ਲਈ ਤਾਂ ਖੁਸ਼ ਰਹਿੰਦੀ, ਪਰ ਅੰਦਰੋਂ ਅੰਦਰ ਉਹ ਟੁੱਟ ਚੁੱਕੀ ਸੀ। ਹੁਣ ਦੀ ਵਾਰ ਸ਼ਰੂਤੀ ਗਰਭਵਤੀ ਹੋਈ ਤਾਂ ਬੁੱਢੀ ਦੇ ਹੱਥੋਂ ਰਾਜੇ ਨੂੰ ਸੂਚਨਾ ਭਿਜਵਾ ਦਿੱਤੀ ਗਈ। ਰਾਜੇ ਨੇ ਸੂਚਨਾ ਪਾ ਕੇ ਕਿਹਾ, ਠੀਕ ਹੈ, ਬੁੱਢੀ ਔਰਤ ਜਣੇਪੇ ਦੀ ਪੀੜਾ ਹੋਣ ਤੇ ਸਭ ਤੋਂ ਪਹਿਲਾਂ ਤੁਸੀਂ ਸਾਨੂੰ ਦੱਸੋਗੇ। ਬੁੱਢੀ ਔਰਤ ਆਪਣੀ ਸਹਿਮਤੀ ਦੇ ਕੇ ਰਾਜੇ ਦੇ ਦਰਬਾਰ ਤੋਂ ਜਿਹੜੀ ਸੀ ਘਰ ਵਾਪਸ ਆ ਗਈ। 9 ਮਹੀਨੇ ਬਾਅਦ ਸ਼ਰੂਤੀ ਨੂੰ ਜਦੋਂ ਜਣੇਪੇ ਦੀ ਪੀੜਾ ਹੋਈ ਤਾਂ ਉਸਨੇ ਪੰਡਤ ਨੂੰ ਕਿਹਾ ਕਿ ਤੁਸੀਂ ਬੁੱਢੀ ਔਰਤ ਨੂੰ ਮੇਰੇ ਕੋਲ ਛੱਡ ਕੇ ਦਾਈ ਨੂੰ ਬੁਲਾ ਲਿਆਓ, ਮੈਨੂੰ ਬਹੁਤ ਪੀੜਾ ਹੋ ਰਹੀਆਂ ਵਾ। ਪੰਡਤ ਨੇ ਬੁੱਢੀ ਔਰਤ ਨੂੰ ਸ਼ਰੂਤੀ ਦੇ ਕੋਲ ਛੱਡ ਕੇ ਦਾਈ ਨੂੰ ਬੁਲਾਉਣ ਲਈ ਉਹ ਚਲਾ ਗਿਆ। ਸ਼ਰੂਤੀ ਨੇ ਉਸ ਦੇ ਜਾਂਦੇ ਹੀ ਬੁੱਢੀ ਔਰਤ ਨੂੰ ਕਿਹਾ, ਮਾਂ ਜੀ, ਤੁਸੀਂ ਰਾਜੇ ਨੂੰ ਖਬਰ ਭਿਜਵਾ ਦਿਓ, ਇਸ ਲਈ ਮੈਂ ਤੁਹਾਨੂੰ ਪਹਿਲਾਂ ਹੀ ਬੁਲਾ ਲਿਆ। ਬੁੱਢੀ ਔਰਤ ਨੇ ਰਾਜੇ ਨੂੰ ਖਬਰ ਭਿਜਵਾ ਦਿੱਤੀ। ਰਾਜੇ ਨੇ ਜਦੋਂ ਇਹ ਖਬਰ ਸੁਣੀ ਤਾਂ ਭੇਸ ਬਦਲ ਕੇ ਪੰਡਤ ਦੇ ਘਰ ਦੇ ਕੋਲ ਪਹੁੰਚ ਗਏ ਤੇ ਇੱਧਰ ਉੱਧਰ ਟਹਿਲਣ ਲੱਗ ਪਏ। ਥੋੜ੍ਹੀ ਦੇਰ ਬਾਅਦ ਉਹਨਾਂ ਦੇ ਕੰਨ ਵਿੱਚ ਬੱਚੇ ਦੇ ਰੋਣ ਦੀ ਆਵਾਜ਼ ਪਈ। ਬੱਚੇ ਦੇ ਰੋਣ ਦੀ ਆਵਾਜ਼ ਸੁਣ ਕੇ ਪੰਡਤ ਅੰਦਰ ਗਏ ਤੇ ਸਾਫ਼ ਨਵੇਂ ਕੱਪੜੇ ਵਿੱਚ ਬੱਚੇ ਨੂੰ ਲਪੇਟਿਆ ਤੇ ਬੱਚੇ ਨੂੰ ਲੈ ਕੇ ਘਰੋਂ ਚੱਲ ਪਵੇ। ਰਾਜਾ ਵੀ ਉਚਿਤ ਦੂਰੀ ਬਣਾ ਕੇ ਪੰਡਤ ਦੇ ਪਿੱਛੇ ਪਿੱਛੇ ਚੱਲ ਪਿਆ। ਗੰਗਾ ਤੱਟ ਤੇ ਪਹੁੰਚ ਕੇ ਪੰਡਤ ਨੇ ਗੰਗਾ ਵਿੱਚ ਆਪਣਾ ਪੈਰ ਰੱਖਿਆ ਤੇ ਗੰਗਾ ਮਈਆ ਦੇ ਮੱਧ ਵਿੱਚ ਜਾ ਕੇ ਤਿੰਨ ਡੁਬਕੀਆਂ ਲਗਵਾ ਕੇ ਬੱਚੇ ਦੇ ਕੰਨ ਵਿੱਚ ਮੰਤਰ ਫੂਕਿਆ। ਹੁਣ ਬੱਚਾ ਗੱਲ ਕਰਨ ਵਿੱਚ ਸਮਰੱਥ ਸੀ। ਪੰਡਤ ਨੇ ਬੱਚੇ ਤੋਂ ਪੁੱਛਿਆ, ਦੱਸੋ ਤੁਸੀਂ ਮੇਰੇ ਕਰਜ਼ਦਾਰ ਹੋ ਜਾਂ ਮੈਂ ਤੁਹਾਡਾ ਕਰਜ਼ਦਾਰ ਹਾਂ? ਕਰਜ਼ਦਾਰ ਹਾਂ ਤਾਂ ਕਿੰਨਾ? ਬੱਚਾ ਬੋਲਿਆ, ਤੁਸੀਂ ਮੇਰੇ ਕਰਜ਼ਦਾਰ ਨਹੀਂ ਹੋ, ਮੈਂ ਤੁਹਾਡਾ ਕਰਜ਼ਦਾਰ ਹਾਂ ਤੇ 50,000 ਰੁਪਏ ਦਾ ਕਰਜ਼ ਮੇਰੇ ਉੱਪਰ ਆ, ਜੋ ਮੇਰੇ ਬੱਚਿਆਂ ਨੇ ਵੀ ਚੁਕਤਾ ਨਹੀਂ ਕੀਤਾ। ਪੰਡਤ ਨੂੰ ਇਹ ਸੁਣ ਕੇ ਬੜੀ ਤਸੱਲੀ ਹੋਈ। ਉਸਨੇ ਫਿਰ ਬੱਚੇ ਨੂੰ ਕਿਹਾ, ਦੇਖ ਲਓ, ਅਸੀਂ ਗੰਗਾ ਮਈਆ ਦੇ ਮੱਧ ਵਿੱਚ ਖੜੇ ਹਾਂ, ਅਗਰ ਝੂਠ ਬੋਲੋਗੇ ਤਾਂ ਗੰਗਾ ਦਾ ਪਾਪ ਲੱਗੇਗਾ। ਇਸ ਤੇ ਬੱਚੇ ਨੇ ਕਿਹਾ, ਸੱਚਮੁੱਚ ਮੇਰੇ ਤੇ ਤੁਹਾਡਾ 50,000 ਰੁਪਏ ਦਾ ਕਰਜ਼ਾ। ਤਾਂ ਪੰਡਤ ਨੇ ਬੱਚੇ ਦੇ ਉਲਟੇ ਕੰਨ ਵਿੱਚ ਮੰਤਰ ਪੜ੍ਹ ਕੇ ਫੂਕ ਮਾਰੀ ਤਾਂ ਬੱਚਾ ਆਪਣੇ ਅਸਲੀ ਰੂਪ ਵਿੱਚ ਆ ਕੇ ਰੋਣ ਲੱਗਾ। ਰਾਜਾ ਦੂਰ ਖੜਾ ਇਹ ਸਭ ਦੇਖ ਰਿਹਾ ਸੀ। ਉਹ ਕੁਝ ਕਰਨ ਹੀ ਵਾਲਾ ਸੀ ਕਿ ਉਸ ਟਾਈਮ ਪੰਡਤ ਨੇ ਬੱਚੇ ਨੂੰ ਤਿੰਨ ਡੁਬਕੀਆਂ ਲਗਵਾਈਆਂ। ਬੱਚੇ ਨੂੰ ਕੱਪੜੇ ਵਿੱਚ ਲਪੇਟ ਕੇ ਗੰਗਾ ਤੋਂ ਬਾਹਰ ਆ ਗਿਆ ਤੇ ਘਰ ਦੀ ਤਰਫ ਚੱਲਣ ਲੱਗਾ। ਰਾਜਾ ਨੂੰ ਹੁਣ ਇਹ ਜਾਣਨ ਦੀ ਉਤਸੁਕਤਾ ਸੀ, ਇਸ ਨੇ ਆਪਣੇ ਦੋਵਾਂ ਬੱਚਿਆਂ ਨੂੰ ਨਦੀ ਵਿੱਚ ਕਿਉਂ ਵਹਾਇਆ। ਰਾਜੇ ਨੇ ਆਪਣੇ ਅਸਲੀ ਵੇਸ਼ ਵਿੱਚ ਆ ਕੇ ਪੰਡਤ ਨੂੰ ਰਸਤੇ ਵਿੱਚ ਹੀ ਰੋਕਿਆ। ਰਾਜੇ ਨੂੰ ਅਜਿਹੇ ਅਚਾਨਕ ਸਾਹਮਣੇ ਦੇਖ ਕੇ ਪੰਡਤ ਨੇ ਉਹਨਾਂ ਨੂੰ ਨਮਸਕਾਰ ਕੀਤਾ ਤਾਂ ਰਾਜੇ ਨੇ ਪੁੱਛਿਆ, ਦੱਸੋ ਤੁਸੀਂ ਆਪਣੇ ਦੋ ਪੁੱਤਰਾਂ ਨੂੰ ਨਦੀ ਵਿੱਚ ਕਿਉਂ ਵਹਾਇਆ? ਰਾਜੇ ਦੇ ਅਜਿਹਾ ਪੁੱਛਣ ਤੇ ਪੰਡਤ ਨੇ ਕਿਹਾ, ਮਹਾਰਾਜ ਜੀ, ਤੁਸੀਂ ਤਾਂ ਜਾਣਦੇ ਹੀ ਹੋ ਪੰਡਤਾਈ ਕਰਕੇ ਮੈਨੂੰ ਕੀ ਮਿਲਦਾ ਵਾ। ਕਿਸੇ ਨੇ ਸਵਾ ਆਨਾ ਦੇ ਦਿੱਤਾ, ਕਿਸੇ ਨੇ ਥੋੜਾ ਜਿਹਾ ਅਨਾਜ ਦੇ ਦਿੱਤਾ, ਬਸ ਕੁੱਲ ਮਿਲਾ ਕੇ ਪੇਟ ਪੂਜਾ ਹੋ ਜਾਂਦੀ ਹੈ, ਬਚਦਾ ਤਾਂ ਕੁਝ ਵੀ ਨਹੀਂ। ਇਸ ਲਈ ਮੈਂ ਆਪਣੀ ਵਿੱਦਿਆ ਦੇ ਬਲ ਤੇ ਆਪਣੇ ਪੁੱਤਰਾਂ ਤੋਂ ਪੁੱਛ ਲਿਆ ਕਿ ਉਹਨਾਂ ਤੇ ਮੇਰਾ ਕਰਜ਼ ਹੈ ਜਾਂ ਉਹਨਾਂ ਦਾ ਮੇਰੇ ਤੇ। ਪਹਿਲੇ ਬੱਚੇ ਦਾ ਮੇਰੇ ਤੇ ਕੁਝ ਕਰਜ਼ ਸੀ ਤੇ ਦੂਜੇ ਬੱਚੇ ਤੇ ਮੇਰਾ ਕੁਝ ਸੀ। ਉਹ ਥੋੜੇ ਹੀ ਸਮੇਂ ਲਈ ਸਾਡੇ ਕੋਲ ਰਹਿੰਦੇ ਤੇ ਆਪਣਾ ਕਰਜ਼ ਚੁਕਤਾ ਕਰਕੇ ਚਲੇ ਜਾਂਦੇ। ਇਸ ਲਈ ਮੈਂ ਉਹਨਾਂ ਨੂੰ ਕਰਜ਼ ਮੁਕਤ ਕਰਕੇ ਗੰਗਾ ਵਿੱਚ ਵਹਾ ਦਿੱਤਾ। ਤਾਂ ਰਾਜੇ ਨੇ ਪੁੱਛਿਆ, ਇਸ ਬੱਚੇ ਨੂੰ ਕਿਉਂ ਬਚਾਇਆ? ਪੰਡਤ ਬੋਲਿਆ, ਇਸ ਬੱਚੇ ਤੇ ਮੇਰਾ 50,000 ਰੁਪਏ ਦਾ ਕਰਜ਼ਾ, ਹੁਣ ਮੈਨੂੰ ਤਸੱਲੀ ਹੈ ਇਹ ਬੱਚਾ ਸਾਡੀ ਚਿਤਾ ਨੂੰ ਅਗਨੀ ਦੇ ਕੇ ਹੀ ਆਪਣਾ ਕਰਜ਼ ਚੁਕਤਾ ਕਰੇਗਾ। ਰਾਜੇ ਨੂੰ ਇਹ ਜਾਣ ਕੇ ਖੁਸ਼ੀ ਹੋਈ ਕਿ ਚਲੋ ਘੱਟੋ ਘੱਟ ਇਸ ਦਾ ਇਹ ਪੁੱਤਰ ਜੀਵਤ ਤਾਂ ਰਹੇਗਾ। ਪੰਡਤ ਆਪਣੇ ਬੱਚੇ ਨੂੰ ਲੈ ਕੇ ਆਪਣੀ ਪਤਨੀ ਦੇ ਕੋਲ ਆਏ ਤੇ ਬੱਚਾ ਉਸ ਦੀ ਗੋਦ ਵਿੱਚ ਦੇ ਕੇ ਗਿਆ, ਐ ਲੋ, ਇਹ ਸਾਡਾ ਪੁੱਤਰ ਸਾਡੇ ਅੰਤਮ ਸਮੇਂ ਤੱਕ ਸਾਡੇ ਨਾਲ ਰਹੇਗਾ ਤੇ ਸਾਡੀ ਚਿਤਾ ਨੂੰ ਅਗਨੀ ਦੇਵੇਗਾ। ਆਪਣੇ ਪੁੱਤਰ ਨੂੰ ਵਾਪਸ ਪਾ ਕੇ ਸ਼ਰੂਤੀ ਤਾਂ ਜਿਵੇਂ ਖੁਸ਼ੀ ਦੇ ਮਾਰੇ ਨੱਚ ਉੱਠੀ। ਪੰਡਤ ਨੇ ਆਪਣੇ ਪੁੱਤਰ ਦੀ ਖੁਸ਼ੀ ਵਿੱਚ ਉਸ ਦਾ ਨਾਮਕਰਨ ਕਰਾਇਆ ਤੇ ਉਸ ਦਾ ਨਾਮ ਪ੍ਰਕਾਸ਼ ਰੱਖਿਆ। ਉਸ ਦੇ ਜਨਮ ਵਿੱਚ, ਉਸ ਦੇ ਜੀਵਨ ਵਿੱਚ, ਉਸ ਦੇ ਭਾਗ ਵਿੱਚ ਧਨ ਵੈਭਵ ਸੀ।
ਬਸ ਉਸੇ ਦੇ ਭਾਗ ਨਾਲ ਹੀ ਪੰਡਤ ਦੇ ਦਿਨ ਚੰਗੇ ਹੋਣ ਲੱਗੇ। ਪਹਿਲਾਂ ਪੰਡਤ ਦੇ ਦਿਨ ਬੜੀ ਮੁਸ਼ੱਕਤ ਨਾਲ ਬੀਤਦੇ ਸਨ। ਬਹੁਤ ਮਿਹਨਤ ਕਰਨ ਤੋਂ ਬਾਅਦ ਭੋਜਨ ਪ੍ਰਾਪਤ ਹੁੰਦਾ ਸੀ, ਪਰ ਹੁਣ ਜੀਵਨ ਚੰਗੀ ਤਰ੍ਹਾਂ ਚੱਲ ਰਿਹਾ ਸੀ। ਤੇ ਉਧਰ ਸ਼ਰੂਤੀ ਨੂੰ ਲੱਗਦਾ ਸੀ ਕਿ ਉਸ ਦਾ ਪੁੱਤਰ ਰਾਜਾ ਦੀ ਵਜ੍ਹਾ ਨਾਲ ਜੀਵਤ ਆ। ਕੁਝ ਸਮੇਂ ਬਾਅਦ ਪੰਡਤ ਨੂੰ ਵੀ ਇਹ ਪਤਾ ਚੱਲ ਗਿਆ ਕਿ ਉਸ ਦੀ ਪਤਨੀ ਨੇ ਰਾਜੇ ਨੂੰ ਉਸ ਦੇ ਪਿੱਛੇ ਭੇਜਿਆ ਸੀ, ਪਰ ਪੰਡਤ ਨੇ ਇਹ ਗੱਲ ਆਪਣੀ ਪਤਨੀ ਨੂੰ ਜ਼ਾਹਰ ਨਹੀਂ ਹੋਣ ਦਿੱਤੀ। ਕਦੇ-ਕਦੇ ਸ਼ਰੂਤੀ ਆਪਣੇ ਪਤੀ ਨੂੰ ਨਾਲ ਲਿਜਾ ਕੇ ਰਾਜ ਦਰਬਾਰ ਵਿੱਚ ਰਾਜਾ ਦਾ ਆਭਾਰ ਪ੍ਰਗਟ ਕਰਦੀ ਤਾਂ ਪੰਡਤ ਬਸ ਮੁਸਕਰਾ ਦਿੰਦੇ ਸਨ। ਉਹਨਾਂ ਨੇ ਜ਼ਾਹਿਰ ਹੀ ਨਹੀਂ ਹੋਣ ਦਿੱਤਾ ਕਿ ਮੈਨੂੰ ਇਹ ਸਭ ਬਾਰੇ ਸਭ ਕੁਝ ਪਤਾ ਹੈ। ਹੌਲੀ-ਹੌਲੀ ਪ੍ਰਕਾਸ਼ ਉਹਨਾਂ ਦਾ ਪੁੱਤਰ ਵੱਡਾ ਹੋਣ ਲੱਗਾ ਤੇ ਸਿੱਖਿਆ ਲੈਣ ਤੋਂ ਬਾਅਦ ਉਹਨਾਂ ਨੇ ਅੱਗੇ ਪੜ੍ਹਾਈ ਕਰਨ ਤੋਂ ਮਨਾ ਕਰ ਦਿੱਤਾ ਤੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਮੈਂ ਹੁਣ ਅੱਗੇ ਨਹੀਂ ਪੜ੍ਹਨਾ ਚਾਹੁੰਦਾ, ਮੈਂ ਪਿਤਾ ਜੀ ਦੇ ਕੰਮ ਵਿੱਚ ਉਹਨਾਂ ਦਾ ਹੱਥ ਵਟਾਉਣਾ ਚਾਹੁੰਦਾ ਹਾਂ। ਅਗਲੇ ਦਿਨ ਪ੍ਰਕਾਸ਼ ਤੇ ਦਕਸ਼ ਜੋ ਪੰਡਤ ਸੀ, ਇਸ਼ਨਾਨ ਕਰਕੇ ਖਾਣਾ ਪੀਣਾ ਖਾ ਪੀ ਕੇ ਘਰੋਂ ਨਿਕਲੇ ਪੰਡਤਾਈ ਕਰਨ ਲਈ। ਅੱਜ ਪ੍ਰਕਾਸ਼ ਦਾ ਪਹਿਲਾ ਦਿਨ ਸੀ ਕਮਾਈ ਦਾ। ਦੋਨੋਂ ਪਿਓ ਪੁੱਤਰ ਚੱਲ ਪਏ। ਅੱਗੇ ਜਾ ਕੇ ਪਿਤਾ ਨੇ ਕਿਹਾ ਕਿ ਤੂੰ ਦੱਖਣ ਦਿਸ਼ਾ ਵਿੱਚ ਜਾ ਤੇ ਮੈਂ ਉੱਤਰ ਦਿਸ਼ਾ ਵਿੱਚ ਜਾਂਦਾ ਹਾਂ। ਪ੍ਰਕਾਸ਼ ਇੱਕ ਨਦੀ ਦੇ ਕਿਨਾਰੇ ਤੋਂ ਹੋ ਕੇ ਜਾ ਰਹੇ ਸਨ, ਤਾਂ ਹੀ ਉਹਨਾਂ ਨੇ ਨਦੀ ਦੇ ਕੋਲ ਬੈਠੀ ਇੱਕ ਔਰਤ ਦੇ ਰੋਣ ਦੀ ਆਵਾਜ਼ ਸੁਣੀ। ਪ੍ਰਕਾਸ਼ ਉਸ ਦੇ ਕੋਲ ਗਏ ਤੇ ਉਸ ਤੋਂ ਉਸ ਦੇ ਰੋਣ ਦਾ ਕਾਰਨ ਪੁੱਛਿਆ ਤੇ ਬੋਲੇ, ਮੈਂ ਪੰਡਤ ਹਾਂ, ਮੈਂ ਤੁਹਾਡੀ ਕੁਝ ਮਦਦ ਕਰ ਸਕਦਾ। ਤਾਂ ਉਹ ਇਸਤਰੀ ਬੋਲੀ, ਤੇਰੇ ਵਰਗੇ ਪੰਡਤ ਨਾ ਜਾਣੇ ਕਿੰਨੇ ਆਏ ਤੇ ਕਿੰਨੇ ਗਏ, ਮੇਰਾ ਦੁੱਖ ਇੰਨਾ ਵੱਡਾ ਵਾ ਕਿ ਮੇਰੀ ਮਦਦ ਕੋਈ ਨਹੀਂ ਕਰ ਸਕਦਾ। ਹੁਣ ਤਾਂ ਪ੍ਰਕਾਸ਼ ਨੇ ਸੋਚ ਲਿਆ ਕਿ ਮੈਨੂੰ ਕੁਝ ਇਸ ਤੋਂ ਦਾਨ ਦਕਸ਼ਨਾ ਮਿਲੇ ਜਾਂ ਨਾ ਮਿਲੇ, ਪਰ ਮੈਂ ਇਸ ਦਾ ਦੁੱਖ ਜ਼ਰੂਰ ਦੂਰ ਕਰਾਂਗਾ। ਉਸਨੇ ਉਸ ਇਸਤਰੀ ਨੂੰ ਕਿਹਾ, ਤੁਸੀਂ ਆਪਣਾ ਦੁੱਖ ਦੱਸੋ ਤਾਂ ਸਹੀ, ਦੇਖਣਾ ਮੈਂ ਕਿਵੇਂ ਦੂਰ ਕਰਦਾ ਹਾਂ। ਹੁਣ ਉਹ ਇਸਤਰੀ ਨੂੰ ਥੋੜ੍ਹਾ ਜਿਹਾ ਉਸ ਤੇ ਵਿਸ਼ਵਾਸ ਹੋ ਗਿਆ। ਦੇਖਣ ਵਿੱਚ ਵੀ ਉਹ ਇੱਕਦਮ ਉਸ ਉੱਚ ਪੰਡਤ ਤੋਂ ਲੱਗ ਰਿਹਾ ਸੀ ਪ੍ਰਕਾਸ਼। ਤਾਂ ਉਸ ਇਸਤਰੀ ਨੇ ਕਿਹਾ, ਮੇਰੇ ਪਤੀ 12 ਮਹੀਨੇ ਪਹਿਲਾਂ ਪਰਦੇਸ਼ ਗਏ ਸਨ, ਪਰ ਅਜੇ ਤੱਕ ਆਏ ਨਹੀਂ, ਨਾ ਹੀ ਮੈਨੂੰ ਉਹਨਾਂ ਦੀ ਖਬਰ ਮਿਲੀ। ਉਹ ਕਿਵੇਂ ਹਨ, ਕਿਸ ਹਾਲ ਵਿੱਚ ਹਨ, ਕੁਝ ਪਤਾ ਨਹੀਂ। ਪ੍ਰਕਾਸ਼ ਨੇ ਇਹ ਸੁਣ ਕੇ ਆਪਣਾ ਪੱਤਰਾ ਕੱਢਿਆ ਤੇ ਉਸ ਵਿੱਚ ਦੇਖ ਕੇ ਉਸ ਔਰਤ ਨੂੰ ਬੋਲੇ, ਤੁਹਾਡਾ ਪਤੀ ਅੱਜ ਰਾਤ 12 ਵਜੇ ਤੁਹਾਡੇ ਕੋਲ ਆ ਜਾਵੇਗਾ। ਇਸਤਰੀ ਨੇ ਸੁਣਿਆ ਤਾਂ ਕਿਹਾ, ਮੈਂ ਕਿਵੇਂ ਵਿਸ਼ਵਾਸ ਕਰਾਂ? ਹੁਣ ਪ੍ਰਕਾਸ਼ ਨੇ ਕਿਹਾ ਕਿ ਤੁਹਾਡਾ ਪਤੀ ਰਾਤ 12 ਵਜੇ ਹਾਥੀ ਤੇ ਬੈਠ ਕੇ ਆਵੇਗਾ ਤੇ 12 ਵਰਿਆਂ ਵਿੱਚ ਉਸਨੇ ਬਹੁਤ ਧਨ ਕਮਾਇਆ ਹੈ, ਉਹ ਸਾਰਾ ਆਪਣੇ ਨਾਲ ਧਨ ਲੈ ਕੇ ਆਵੇਗਾ। ਮੇਰੀ ਗੱਲ ਅਗਰ ਸੱਚ ਨਾ ਹੋਵੇ ਤਾਂ ਮੇਰੀ ਦਕਸ਼ਨਾ ਨਾ ਦੇਣਾ। ਹੁਣ ਇਸਤਰੀ ਨੂੰ ਤਾਂ ਵਿਸ਼ਵਾਸ ਕਰਨਾ ਹੀ ਸੀ, ਕਿਉਂਕਿ ਉਸਦੇ ਕੋਲ ਕੋਈ ਹੋਰ ਚਾਰਾ ਹੀ ਨਹੀਂ ਸੀ। ਉਸਨੇ ਕਿਹਾ, ਠੀਕ ਆ ਪੰਡਤ ਜੀ, ਅਗਰ ਤੁਹਾਡੀ ਗੱਲ ਸੱਚ ਹੁੰਦੀ ਹੈ ਤਾਂ ਜੋ ਧਨ ਮੇਰੇ ਪਤੀ ਕਮਾ ਕੇ ਲਿਆ ਰਹੇ, ਉਸ ਧਨ ਦਾ ਅੱਧਾ ਹਿੱਸਾ ਮੈਂ ਤੁਹਾਨੂੰ ਦਕਸ਼ਣਾ ਦੇ ਵਿੱਚ ਦੇ ਦੇਵਾਂਗੀ। ਇੰਨਾ ਕਹਿ ਕੇ ਉਹ ਇਸਤਰੀ ਆਪਣੇ ਘਰ ਦੀ ਤਰਫ ਚਲੀ ਜਾਂਦੀ ਹੈ। ਇੱਧਰ ਪ੍ਰਕਾਸ਼ ਵੀ ਆਪਣੇ ਘਰ ਮੁੜ ਜਾਂਦੇ ਆ। ਜਿਵੇਂ ਹੀ ਦਰਵਾਜ਼ਾ ਖੜਕਾਉਂਦੇ ਆ, ਮਾਂ ਦਰਵਾਜ਼ਾ ਖੋਲ੍ਹਦੀ ਹੈ। ਉਹ ਬਹੁਤ ਚਿੰਤਾ ਕਰ ਰਹੀ ਸੀ ਕਿਉਂਕਿ ਪ੍ਰਕਾਸ਼ ਦੇ ਪਿਤਾ ਜੀ ਬਹੁਤ ਸਮਾਂ ਪਹਿਲਾਂ ਹੀ ਘਰ ਵਾਪਸ ਆ ਗਏ ਸਨ। ਪ੍ਰਕਾਸ਼ ਨੂੰ ਦੇਖਦੇ ਹੀ ਉਸ ਦੀ ਮਾਤਾ ਬੋਲਦੀ ਆ ਕਿ ਆਓ ਪੁੱਤਰ, ਬਹੁਤ ਦੇਰ ਲਗਾ ਦਿੱਤੀ, ਲੱਗਦਾ ਹੈ ਅੱਜ ਧਨ ਵੀ ਜ਼ਿਆਦਾ ਹੀ ਕਮਾ ਕੇ ਲਿਆਏ ਹੋ। ਤਾਂ ਪੁੱਤਰ ਨੇ ਉਦਾਸ ਹੁੰਦੇ ਹੋਏ ਕਿਹਾ ਕਿ ਮਾਂ, ਧਨ ਤਾਂ ਕਮਾਇਆ ਪਰ ਉਹ ਵੀ ਉਧਾਰੀ ਵਿੱਚ। ਤਾਂ ਮਾਂ ਨੇ ਕਿਹਾ, ਕੋਈ ਗੱਲ ਨਹੀਂ ਪੁੱਤਰ, ਮੂੰਹ ਹੱਥ ਧੋ ਲਓ ਤੇ ਭੋਜਨ ਕਰ ਲਓ। ਉਧਰ ਉਹ ਇਸਤਰੀ ਜਦੋਂ ਆਪਣੇ ਘਰ ਪਹੁੰਚੀ ਤਾਂ ਖੁਸ਼ੀ ਦੇ ਮਾਰੇ ਫੁੱਲੀ ਨਾ ਸਮਾ ਰਹੀ ਸੀ। ਉਸਦੇ ਮਨ ਵਿੱਚ ਇੱਕ ਤਰਫ ਇਹ ਵੀ ਆ ਰਿਹਾ ਸੀ ਕਿ ਪੰਡਤ ਝੂਠ ਨਾ ਬੋਲ ਦੇਵੇ ਤੇ ਆਪਣੀ ਗੱਲ ਨੂੰ ਪ੍ਰਮਾਣਿਤ ਕਰਨ ਲਈ 12 ਵਜੇ ਕਿਸੇ ਚੋਰ ਨੂੰ ਉਸਦੇ ਘਰ ਨਾ ਭੇਜ ਦੇਵੇ, ਪਰ ਕਿਤੇ ਨਾ ਕਿਤੇ ਉਹ ਵਿਸ਼ਵਾਸ ਵੀ ਕਰ ਰਹੀ ਸੀ। ਉਸ ਔਰਤ ਨੇ ਆਪਣੇ ਆਪ ਨੂੰ ਖੂਬ ਚੰਗੀ ਤਰ੍ਹਾਂ ਸ਼ੀਸ਼ੇ ਵਿੱਚ ਆਪਣੇ ਆਪ ਨੂੰ ਦੇਖਿਆ ਤਾਂ ਉਹ ਬਹੁਤ ਹੀ ਸੁੰਦਰ ਲੱਗ ਰਹੀ ਸੀ। ਦਰਵਾਜ਼ੇ ਦੇ ਤਰਫ ਟਕਟਕੀ ਲਗਾ ਕੇ ਆਪਣੇ ਪਤੀ ਦਾ ਇੰਤਜ਼ਾਰ ਕਰਨ ਲੱਗੀ। ਉਸਨੇ ਬਹੁਤ ਚੰਗੇ ਚੰਗੇ ਪਕਵਾਨ ਬਣਾਏ ਤੇ ਆਪਣੇ ਘਰ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਜਾਇਆ ਤੇ ਲੱਗੀ ਉਹ ਇੰਤਜ਼ਾਰ ਕਰਨ। ਅੱਜ ਉਸ ਨੂੰ ਦਿਨ ਬਹੁਤ ਲੰਬਾ ਲੱਗ ਰਿਹਾ ਸੀ। ਰਾਤ ਹੋਈ, ਰਾਤ ਦੇ 8 ਵਜੇ, ਪਰ ਉਹਨੂੰ ਤਾਂ ਐਸਾ ਲੱਗ ਰਿਹਾ ਸੀ ਜਿਵੇਂ ਸਦੀਆਂ ਬੀਤ ਗਈਆਂ। ਇੰਤਜ਼ਾਰ ਦੇ ਦਿਨ ਬੜੇ ਲੰਬੇ ਹੁੰਦੇ ਆ। ਉਹ ਇਸਤਰੀ ਪੜ੍ਹੀ ਲਿਖੀ ਤਾਂ ਸੀ ਨਹੀਂ ਜਿਸ ਨਾਲ ਉਸ ਨੂੰ ਸਮੇਂ ਦਾ ਗਿਆਨ ਰਹੇ। ਬਸ ਹਰ ਆਹਟ ਤੇ ਉਸ ਨੂੰ ਐਸਾ ਲੱਗਦਾ ਕਿ 12 ਵੱਜ ਗਏ ਤੇ ਉਸ ਦਾ ਪਤੀ ਆ ਗਿਆ। ਥੋੜ੍ਹੀ ਦੇਰ ਬਾਅਦ ਹੀ ਉਸ ਨੂੰ ਦਰਵਾਜ਼ੇ ਤੇ ਕਿਸੇ ਦੀ ਦਸਤਕ ਦੀ ਆਵਾਜ਼ ਆਈ ਤਾਂ ਉਸ ਦਾ ਦਿਲ ਜ਼ੋਰ-ਜ਼ੋਰ ਧੜਕਣ ਲੱਗਾ। ਹਿੰਮਤ ਕਰਕੇ ਉਸਨੇ ਪੁੱਛਿਆ, ਕੌਣ? ਤਾਂ ਬਾਹਰੋਂ ਆਵਾਜ਼ ਆਈ, ਮੈਂ ਹਾਂ ਤੁਹਾਡਾ ਪਤੀ ਸ਼ਿਵਦੱਤ, ਜਲਦੀ ਦਰਵਾਜ਼ਾ ਖੋਲ੍ਹੋ, ਠੰਡ ਦਾ ਮੌਸਮ। ਉਸ ਔਰਤ ਨੇ ਕਿਹਾ, ਅੱਛਾ ਇਹ ਦੱਸੋ ਤੁਸੀਂ ਕਿਸ ਸਵਾਰੀ ਤੇ ਬੈਠ ਕੇ ਆਏ ਹੋ? ਤਾਂ ਉਸਦੇ ਪਤੀ ਨੇ ਕਿਹਾ, ਮੈਂ ਹਾਥੀ ਤੇ ਬੈਠ ਕੇ ਆਇਆ ਹਾਂ। ਤਾਂ ਇਸਤਰੀ ਬੋਲਦੀ ਆ ਕਿ ਤੁਸੀਂ ਕਿਸ ਰੰਗ ਦੇ ਵਸਤਰ ਪਹਿਨੇ ਆ? ਤਾਂ ਉਸਦੇ ਪਤੀ ਨੇ ਕਿਹਾ, ਮੈਂ ਹਰੇ ਰੰਗ ਦੇ ਵਸਤਰ ਪਹਿਨੇ ਆ। ਤਾਂ ਉਸਨੇ ਪੁੱਛਿਆ, ਤੁਸੀਂ ਕਿੰਨਾ ਧਨ ਕਮਾ ਕੇ ਲਿਆਏ ਹੋ? ਤਾਂ ਇਸ ਤੇ ਉਸਦੇ ਪਤੀ ਨੇ ਕਿਹਾ, ਹੇ ਭਗਵਾਨ, ਕੈਸੀ ਔਰਤ ਆ, ਪਤੀ 12 ਮਹੀਨਿਆਂ ਬਾਅਦ ਘਰ ਆਇਆ ਵਾ, ਇਸ ਸਵਾਲ ਤੇ ਸਵਾਲ ਕਰੀ ਜਾ ਰਹੀ ਆ। ਫਿਰ ਵੀ ਉਹ ਬੋਲੇ, ਮੈਂ ਸੋਨੇ ਦੀਆਂ ਬਹੁਤ ਸਾਰੀਆਂ ਮੁਦਰਾਵਾਂ ਕਮਾ ਕੇ ਲਿਆਇਆ ਵਾਂ। ਤਾਂ ਇਸਤਰੀ ਨੇ ਕਿਹਾ, ਤਾਂ ਉਸ ਔਰਤ ਨੇ ਕਿਹਾ, ਤੁਸੀਂ ਹੁਣੇ ਪ੍ਰਾਗਪੁਰ ਜਾਓ, ਉੱਥੇ ਪੰਡਤ ਹੈਗਾ ਵਾ ਦਕਸ਼, ਉਹਦੇ ਘਰ ਜਾ ਕੇ ਉਹਨੂੰ ਆਪਣਾ ਕਮਾਇਆ ਹੋਇਆ ਅੱਧਾ ਧਨ ਦੇ ਕੇ ਆ ਜਾਓ ਤੇ ਅੱਧਾ ਘਰ ਵਾਪਸ ਲਿਆਉਣਾ। ਸ਼ਿਵਦੱਤ ਨੇ ਕਿਹਾ, ਹਾਏ ਰੱਬਾ, ਮੈਂ ਇੰਨੇ ਸਾਲਾਂ ਬਾਅਦ ਘਰ ਆਇਆ ਵਾਂ ਤੇ ਠੰਡ ਦਾ ਮੌਸਮ ਆ, ਰਾਤ ਵੀ ਬਹੁਤ ਹੋ ਗਈ ਆ, ਸਵੇਰੇ ਜਾ ਕੇ ਦੇ ਆਵਾਂਗਾ। ਪਰ ਉਸ ਦੀ ਪਤਨੀ ਨਾ ਮੰਨੀ ਤੇ ਉਸ ਨੂੰ ਰਾਤ ਵਿੱਚ ਹੀ ਜਾਣਾ ਪਿਆ। ਪਰਾਗਪੁਰ ਪਹੁੰਚ ਕੇ ਉਹਨਾਂ ਨੇ ਪੰਡਤ ਦਕਸ਼ ਦਾ ਦਰਵਾਜ਼ਾ ਖੜਕਾਇਆ ਤਾਂ ਦਰਵਾਜ਼ਾ ਉਹਨਾਂ ਦੀ ਪਤਨੀ ਸ਼ਰੂਤੀ ਨੇ ਖੋਲ੍ਹਿਆ। ਉਹਨਾਂ ਨੇ ਪੁੱਛਿਆ, ਪੰਡਤ ਦਕਸ਼ ਦਾ ਘਰ ਇਹੀ ਵਾ? ਤਾਂ ਉਸ ਦੀ ਪਤਨੀ ਬੋਲੀ, ਹਾਂ, ਘਰ ਤਾਂ ਇਹੀ ਵਾ, ਪਰ ਸਵੇਰੇ ਆਉਣਾ ਜੇ ਮੇਰੇ ਪਤੀ ਅਤੇ ਪੁੱਤਰ ਸੌਂ ਰਹੇ ਆ।
ਇਸ ਤੇ ਸ਼ਿਵਦੱਤ ਬੋਲੇ, ਕੋਈ ਗੱਲ ਨਹੀਂ, ਨਾ ਜਗਾਓ ਉਹਨਾਂ ਨੂੰ, ਮੈਂ ਤਾਂ ਉਹਨਾਂ ਦਾ ਕਰਜ਼ ਚੁਕਾਉਣ ਆਇਆ ਵਾਂ। ਮੇਰੀ ਪਤਨੀ ਨੇ ਤੁਹਾਡੇ ਪੁੱਤਰ ਪ੍ਰਕਾਸ਼ ਤੋਂ ਉਧਾਰੀ ਕੀਤੀ ਸੀ, ਬਸ ਉਹੀ ਮੋੜਨ ਆਇਆ ਵਾਂ। ਤੇ ਉਸ ਨੂੰ ਕਿਹਾ, ਠੀਕ ਹੈ, ਤੁਸੀਂ ਕੋਈ ਪਰਾਤ ਜਾਂ ਕੋਈ ਡੂੰਘਾ ਬਰਤਨ ਲੈ ਕੇ ਆਓ। ਸ਼ਰੂਤੀ ਅੰਦਰ ਗਈ, ਅੰਦਰੋਂ ਇੱਕ ਵੱਡੀ ਸਾਰੀ ਪਰਾਤ ਲੈ ਕੇ ਆਈ। ਸ਼ਿਵਦੱਤ ਨੇ ਉਸ ਨੂੰ ਸੋਨੇ ਦੀਆਂ ਮੋਹਰਾਂ ਨਾਲ ਭਰ ਦਿੱਤਾ। ਸ਼ਰੂਤੀ ਇਹ ਦੇਖ ਕੇ ਬੜੀ ਖੁਸ਼ ਹੋਈ ਤੇ ਅੰਦਰ ਲਿਜਾ ਕੇ ਉਹਨੂੰ ਚੰਗੀ ਤਰ੍ਹਾਂ ਢੱਕ ਕੇ ਰੱਖ ਦਿੱਤਾ ਤੇ ਸੋਚਣ ਲੱਗੀ, ਮੇਰੇ ਪਤੀ ਤੋਂ ਤਾਂ ਅੱਜ ਤੱਕ ਕੁਝ ਨਹੀਂ ਕਮਾਇਆ ਗਿਆ, ਬਸ ਪੇਟ ਹੀ ਭਰਦਾ ਸੀ, ਪਰ ਮੇਰੇ ਪੁੱਤਰ ਨੇ ਇੱਕ ਦਿਨ ਵਿੱਚ ਹੀ ਇੰਨਾ ਧਨ ਕਮਾ ਲਿਆ। ਤੇ ਸ਼ਰੂਤੀ ਨੂੰ ਆਪਣੇ ਪੁੱਤਰ ਤੇ ਬੜਾ ਘਮੰਡ ਹੋਇਆ ਤੇ ਉਹ ਆਪਣੇ ਪੁੱਤਰ ਨੂੰ ਦੁਆਵਾਂ ਦਿੰਦੀ ਹੋਈ ਸੌਂ ਗਈ। ਸਵੇਰ ਦੇਰ ਤੱਕ ਉਸ ਦੀ ਅੱਖ ਨਾ ਖੁੱਲੀ ਤਾਂ ਦਕਸ਼ ਨੇ ਉਸ ਨੂੰ ਜਗਾਇਆ, ਹਾਏ ਰੱਬਾ, ਅੱਜ ਉੱਠਣਾ ਨਹੀਂ ਹੈਗਾ? ਸ਼ਰੂਤੀ ਉੱਠੀ ਤੇ ਅਲਸਾਈਆਂ ਨਜ਼ਰਾਂ ਨਾਲ ਆਪਣੇ ਪਤੀ ਨੂੰ ਦੇਖ ਕੇ ਤੁਣਕ ਕੇ ਬੋਲੀ, ਕਿਉਂ ਇੰਨਾ ਆਕੜ ਰਹੇ ਹੋ? ਅਜਿਹਾ ਕੀ ਕਮਾ ਲਿਆ? ਪੂਰੀ ਜ਼ਿੰਦਗੀ ਤੁਹਾਨੂੰ ਕੁਝ ਨਹੀਂ ਕਮਾਇਆ ਗਿਆ ਤੁਹਾਡੇ ਤੋਂ, ਬਸ ਪੇਟ ਹੀ ਭਰਦੇ ਸੀ। ਦੇਖੋ ਮੇਰੇ ਪੁੱਤਰ ਨੇ ਇੱਕ ਦਿਨ ਵਿੱਚ ਇੰਨਾ ਧਨ ਕਮਾ ਲਿਆ ਕਿ ਅਸੀਂ ਸਾਰੀ ਜ਼ਿੰਦਗੀ ਆਰਾਮ ਨਾਲ ਬੈਠ ਕੇ ਖਾ ਸਕਦੇ ਹਾਂ। ਇਹ ਸੁਣ ਕੇ ਦਕਸ਼ ਨੇ ਕਿਹਾ, ਕਿੰਨਾ ਧਨ ਕਮਾ ਲਿਆ ਤੁਹਾਡੇ ਪੁੱਤਰ ਨੇ? ਇਹ ਤੂੰ ਕੀ ਬੋਲ ਰਹੀ ਆ? ਫਿਰ ਸ਼ਰੂਤੀ ਨੇ ਰਾਤ ਵਾਲੀ ਗੱਲ ਦਕਸ਼ ਨੂੰ, ਆਪਣੇ ਪਤੀ ਨੂੰ ਦੱਸੀ। ਦਕਸ਼ ਨੇ ਆਪਣਾ ਸਿਰ ਪਿੱਟ ਲਿਆ ਤੇ ਬੋਲੇ, ਮੈਂ ਗਲਤ ਸੀ, ਪਰ ਮੇਰੀ ਵਿਦਿਆ ਸਹੀ ਸੀ। ਓਏ ਉਸ ਮੂਰਖ ਔਰਤ, ਤੂੰ ਕਿਉਂ ਇੰਨਾ ਧਨ ਲਿਆ? ਥੋੜਾ ਬਹੁਤ ਲੈ ਲੈਂਦੀ। ਉਹ ਪੂਰਬ ਜਨਮ ਦਾ ਕਰਜ਼ ਉਤਾਰਨ ਸਾਡੇ ਪੁੱਤਰ ਦੇ ਰੂਪ ਵਿੱਚ ਜਨਮਿਆ ਸੀ। ਜਾ ਜਾ ਕੇ ਆਪਣੇ ਪੁੱਤਰ ਨੂੰ ਦੇਖੋ, ਜੀਵਤ ਆ ਜਾਂ ਨਹੀਂ। ਇੰਨਾ ਸੁਣ ਕੇ ਸ਼ਰੂਤੀ ਆਪਣੇ ਪਤੀ ਨੂੰ ਵੱਡੀਆਂ ਵੱਡੀਆਂ ਅੱਖਾਂ ਕਰਕੇ ਦੇਖਣ ਲੱਗੀ ਤਾਂ ਦਕਸ਼ ਨੇ ਕਿਹਾ, ਇਸ ਤਰ੍ਹਾਂ ਮੈਨੂੰ ਨਾ ਦੇਖ, ਆਪਣੇ ਪੁੱਤਰ ਨੂੰ ਜਾ ਕੇ ਦੇਖ, ਲੱਗਦਾ ਹੈ ਉਸਨੇ ਕਰਜ਼ ਉਤਾਰ ਦਿੱਤਾ। ਸ਼ਰੂਤੀ ਭੱਜ ਕੇ ਅੰਦਰ ਗਈ ਤੇ ਆਪਣੇ ਪੁੱਤਰ ਨੂੰ ਦੇਖ ਕੇ ਜ਼ੋਰ-ਜ਼ੋਰ ਨਾਲ ਰੋਣ ਲੱਗੀ। ਉਸ ਦਾ ਪੁੱਤਰ ਆਪਣਾ ਕਰਜ਼ ਉਤਾਰ ਕੇ ਇਸ ਦੁਨੀਆ ਤੋਂ ਜਾ ਚੁੱਕਾ ਸੀ। ਪੰਡਤ ਪੰਡਤਾਈਨ ਛਾਤੀ ਪਿੱਟ-ਪਿੱਟ ਕੇ ਰੋਣ ਲੱਗਦੇ ਆ, ਪਰ ਹੁਣ ਕੁਝ ਨਹੀਂ ਹੋ ਸਕਦਾ ਸੀ। ਉਹਨਾਂ ਦੇ ਪੁੱਤਰ ਨੇ ਇੱਕ ਹੀ ਦਿਨ ਵਿੱਚ ਇੰਨਾ ਕਰਜ਼ ਉਤਾਰ ਦਿੱਤਾ ਤੇ ਕਰਜ਼ ਮੁਕਤ ਹੋ ਕੇ ਇਸ ਦੁਨੀਆ ਤੋਂ ਚਲਾ ਗਿਆ। ਪੰਡਤ ਜੀ ਨੇ ਤਾਂ ਸੋਚਿਆ ਸੀ ਕਿ ਉਸ ਨੂੰ ਪੂਰੀ ਜ਼ਿੰਦਗੀ ਲੱਗ ਜਾਵੇਗੀ, ਕਰਜ਼ ਨਹੀਂ ਉਤਰ ਪਾਵੇਗਾ, ਪਰ ਉਸ ਦੇ ਪੁੱਤਰ ਨੇ ਇੱਕ ਦਿਨ ਵਿੱਚ ਕਰਜ਼ ਉਤਾਰ ਕੇ ਉਹਨਾਂ ਤੋਂ ਵਿਦਾ ਲੈ ਲਈ। ਸੋ ਦੋਸਤੋ, ਜਿਹੜੇ ਪਿਛਲੇ ਜਨਮਾਂ ਦੇ ਕਰਮ ਹੁੰਦੇ ਆ, ਉਹੀ ਆਪਾਂ ਕਈ ਵਾਰ ਨਾ ਕਿਸੇ ਨੂੰ ਮਿਲਦੇ ਆ। ਇਹ ਕੋਈ ਪਹਿਲਾਂ ਦਾ ਹੀ ਰੱਬ ਜੀ ਵੱਲੋਂ, ਵਾਹਿਗੁਰੂ ਜੀ ਵੱਲੋਂ ਲਿਖਿਆ ਹੁੰਦਾ, ਤੁਸੀਂ ਕਿਹਨੂੰ ਕਦੋਂ ਕਿੱਥੇ ਮਿਲਣਾ ਵਾ, ਇਹ ਸਾਰੇ ਹਿਸਾਬ ਕਿਤਾਬ ਦੇ ਰਿਸ਼ਤੇ ਹੁੰਦੇ ਤੇ ਜਿਹੜੇ ਆਪਾਂ ਨਿਭਾਉਂਦੇ ਆ ਇਸ ਜਨਮ ਵਿੱਚ। ਹਾਂ, ਕਈ ਲੋਕਾਂ ਦਾ ਵਿਸ਼ਵਾਸ ਨਹੀਂ ਹੁੰਦਾ ਵੀ ਇਹ ਜਨਮ, ਇਹ ਜਿਹੜਾ ਸਾਰੇ ਕਰਜ਼ੇ ਆ, ਇਹ ਕਰਮਾਂ ਦਾ, ਇਹ ਕੋਈ ਗੱਲ ਨਹੀਂ ਹੁੰਦੀ। ਪਰ ਆਪਣਾ ਆਪਣਾ ਵਿਸ਼ਵਾਸ ਹੈਗਾ ਵਾ, ਪਰ ਮੈਂ ਇਹ ਵਿਸ਼ਵਾਸ ਕਰਦੀ ਹਾਂ ਕਿ ਆਪਾਂ ਜਿਹੜੇ ਆਪਣੇ ਰਿਸ਼ਤੇਦਾਰ, ਦੋਸਤ, ਮਿੱਤਰ ਸਾਨੂੰ ਮਿਲਦੇ ਆ ਜਾਂ ਸਾਨੂੰ ਕੱਲ੍ਹ ਨੂੰ ਕਿੰਨੇ ਮਿਲਣਾ, ਸਾਨੂੰ ਸਾਡੇ ਨਾਲ ਉਹਦਾ ਕਿੰਨਾ ਚਿਰ ਸਾਂਝ ਰਹਿਣੀ ਆ, ਇਹ ਸਾਰਾ ਕੁਝ ਜਿਹੜਾ ਵਾਹਿਗੁਰੂ ਜੀ ਨੇ ਪਹਿਲਾਂ ਹੀ ਲਿਖਿਆ ਹੁੰਦਾ ਵਾ ਤੇ ਆਪਾਂ ਉਸ ਬੰਦੇ ਨਾਲ ਉੱਦਾਂ ਹੀ ਨਿਭਦੇ ਆ ਜ਼ਿੰਦਗੀ ਵਿੱਚ। ਕਈ ਵਾਰ ਆਪਾਂ ਨੂੰ ਲੱਗਦਾ ਇਹਨੇ ਸਾਨੂੰ ਧੋਖਾ ਕੀਤਾ, ਮੇਰਾ ਪੈਸਾ ਮਾਰ ਲਿਆ, ਤੇ ਉਹ ਆਪਾਂ ਨੂੰ ਦੁੱਖ ਬੜਾ ਲੱਗਦਾ, ਪਰ ਉਹ ਇਸ ਤਰ੍ਹਾਂ ਨਹੀਂ ਹੁੰਦਾ, ਕਿਉਂਕਿ ਆਪਾਂ ਪਿਛਲੇ ਜਨਮਾਂ ਦਾ ਕੋਈ ਦੇਣਾ ਦੇਣਾ ਹੁੰਦਾ ਵਾ, ਉਹ ਇਸ ਜਨਮ 'ਚ ਜਿਹੜਾ ਹੁੰਦਾ ਵਾ ਆਪਣਾ ਕਰਜ਼ਾ ਜਿਹੜਾ ਵਾ ਉਹ ਵਾਪਸ ਲੈ ਲੈਂਦਾ। ਪਰ ਸਾਡੇ ਕੋਲ ਇੰਨੀ ਸੋਝੀ ਨਹੀਂ ਨਾ ਹੁੰਦੀ ਵੀ ਅਸੀਂ ਉਸ ਚੀਜ਼ ਨੂੰ ਸਮਝ ਸਕੀਏ, ਉਸ ਚੀਜ਼ ਨੂੰ ਜਾਣ ਸਕੀਏ। ਤੇ ਇਹ ਸਭ ਕਰਮਾਂ ਦੇ ਲੇਖੇ ਜੋਖੇ ਹੁੰਦੇ ਆ, ਜਿਹੜਾ ਬੰਦਾ ਮਿਲਦਾ ਵਾ, ਆਪਣੇ ਕਰਜ਼ੇ ਚੁਕਾਉਂਦਾ ਵਾ ਜਾਂ ਕਰਜ਼ਾ ਜਿਹੜਾ ਦਿੱਤਾ ਉਹ ਲੈਂਦਾ ਵਾ ਤੇ ਫਿਰ ਇਸ ਦੁਨੀਆ ਤੋਂ ਰੁਖਸਤ ਪਾ ਜਾਂਦਾ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ? ਤੇ ਜੇ ਤੁਹਾਡਾ ਥੋੜਾ ਵੀ ਵਿਸ਼ਵਾਸ ਹੈਗਾ ਵਾ ਕਰਮਾਂ ਵਿੱਚ, ਇਹ ਜਿਹੜੇ ਲੇਖੇ ਜੋਖੇ ਵਿੱਚ, ਤਾਂ ਆਪਣੀ ਕੋਈ ਆਲੇ ਦੁਆਲੇ ਵਾਪਰੀ ਜਾਂ ਆਪਣੇ ਨਾਲ ਕੋਈ ਵਾਪਰੀ ਘਟਨਾ ਜ਼ਰੂਰ comment ਬਾਕਸ ਵਿੱਚ ਸਾਡੇ ਨਾਲ ਸਾਂਝੀ ਕਰਿਓ। ਤੇ ਤੁਸੀਂ ਕਿੱਥੋਂ ਇਹ ਕਹਾਣੀ ਸੁਣ ਰਹੇ ਹੋ, ਆਪਣੇ ਜ਼ਿਲ੍ਹੇ ਦਾ ਨਾਂ, ਆਪਣੇ ਪਿੰਡ ਦਾ ਨਾਂ, ਆਪਣੇ ਗਰਾਂ ਦਾ ਨਾਂ comment ਬਾਕਸ ਵਿੱਚ ਜ਼ਰੂਰ ਲਿਖਿਓ। ਫਿਰ ਮਿਲਦੇ ਹਾਂ ਇੱਕ ਹੋਰ ਇਸ ਤਰ੍ਹਾਂ ਦੀ ਸੋਹਣੀ ਜੀ ਕਹਾਣੀ ਦੇ ਨਾਲ। ਤਦ ਤੱਕ ਲਈ ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ।